ਉਵੰਤਮਾਨਤਾ ਕਹਿ ਰਿਹਾ ਕਿ ਮੈਂ ਸਾਰਾ ਕੁਝ ਜਿਹੜਾ ਦੇਸ਼ ਦਾ ਬਦਲਾਅ ਕੀਤਾ। ਉਵੰਤਮਾਨਤਾ ਚੱਪੜ ਚਮੂਤ ਵਾਲੇ ਤਾਂ ਵੀ ਨਹੀਂ ਮਿਲਦਾ ਉਹਨੂੰ। ਉਵੰਤਮਾਨਤਾ ਕਹਿ ਰਿਹਾ ਕਹਿੰਦਾ ਮੈਂ ਤਾਂ ਨੌਜਵਾਨਾਂ ਨੂੰ 40000 ਵੀ ਨੌਕਰੀ ਦੇਤੀ। ਤੁਹਾਡੇ ਪਿੰਡ 'ਚ ਮਿਲੀ ਐ। ਬੁੜੀਆਂ ਨੂੰ ਤਾਂ ਉਹਨੇ ਦਿੱਤਾ ਨਹੀਂ 1000 ਰੁਪਏ 40000 ਨੌਜਵਾਨਾਂ ਨੂੰ ਕਿੱਥੇ ਦੇਤੀ। ਤੁਹਾਨੂੰ ਅੱਜ ਸੁਣਾਉਣਿਆ ਸਾਡੇ ਨਾਲ ਮਾਤਾ ਜੀ। ਕੀ ਨਾਂ ਮਾਤਾ ਜੀ? ਅੰਗਰੇਜ਼ ਕੋਰਾ ਜੀ। ਅੰਗਰੇਜ਼ ਕੋਈ ਤੁਸੀਂ ਇਹਦੇ ਦੱਸੋ ਤਾਂ ਉਹਨੂੰ ਕਿਹੜੀ ਸਰਕਾਰ ਵਧੀਆ ਲੱਗਦੀ ਆ ਆਵਾਦੀ ਪਾਰਟੀ ਲੱਗਦੀ ਆ ਕਾਂਗਰਸ ਲੱਗਦੀ ਆ ਜਾਂ ਕਾਲੀ ਲੱਗਦੇ ਨੇ ਨਾ ਜੀ ਸਾਨੂੰ ਤਾਂ ਕਾਲੀ ਲੱਗਦੀ ਆ ਕਾਲੀ ਸਾਨੂੰ ਕਾਣ ਨੂੰ ਦਿੰਦਿਆ ਕਾਲੀ ਸਾਨੂੰ ਘਰ-ਬਾਰ ਸਾਡਾ ਅਕਾਊਂਟ ਕਿਹੜਾ ਪਹਿਲਾਂ ਤਾਂ ਇਹ ਅਸੀਂ ਕਾਲੀਆਂ ਨਾਲ ਨਹੀਂ ਹੁਣ ਤੁਸੀਂ ਜਿਵੇਂ ਆਪਣੇ ਵਾਅਦੇ ਕੀਤਾ ਸੀ ਆਵਾਦੀ ਪਾਰਟੀ ਭਵੰਤਮਨ ਨੇ ਕਿਹਾ ਸੀ ਕਿ ਗਰੀਬਾਂ ਨੂੰ ਹਜ਼ਾਰ-ਹਜ਼ਾਰ ਰੁਪਏ ਦੇਵਾਂਗੇ ਅਸੀਂ ਸੋਈ ਖਰਚਾ ਦੇਵਾਂ ਹਜ਼ਾਰ ਰੁਪਿਆ ਤੇ 2500 ਫਲਸਣ ਦਾ ਦੇਵਾਂਗਾ ਉਹ ਵੀ ਨਹੀਂ ਸਾਨੂੰ ਤਾਂ ਮਿਲਿਆ ਕੋਸ ਨਹੀਂ ਸਾਗਨ ਸਕੇ ਨਹੀਂ ਸਾਨੂੰ ਮਿਲਦੀ ਗਰੀਬ ਗੁਰਪੇ ਨੂੰ ਕਿਸੇ ਨੂੰ ਨਹੀਂ ਕੁਝ ਮਿਲਿਆ ਸਾਨੂੰ ਜਿੱਦਾਂ ਦਾ ਭਗਵਾਨ ਤਮਾਨ ਮਾਨਾ ਸਾਨੂੰ ਗਰੀਬਾਂ ਨੂੰ ਕਿਸੇ ਨੂੰ ਵੀ ਨਹੀਂ ਕੁਝ ਮਿਲਿਆ ਤੇ ਵੋਟਾਂ ਕਿਹਨੂੰ ਪਾਈਆਂ ਸੀ ਵੋਟਾਂ ਤਾਂ ਅਸੀਂ ਤਾਂ ਕਾਲੀਦਾਲ ਨਹੀਂ ਪਾਈਆਂ ਸੀ ਪਹਿਲਾਂ ਵੀ ਉਹ ਜਿੱਤ ਹਾਰ ਉਹਨਾਂ ਦੇ ਕਰਮਾਂ ਦੀ ਹਾਂ ਇਹ ਤਾਂ ਹੁਣ ਵੀ ਕਾਲੀਆਂ ਨੂੰ ਪਾਵਾਂਗੇ ਤੇ ਜਿਹੜੀ ਉਹਨੂੰ ਪਹਿਲਾਂ ਕਣਕ ਮਿਲਦੀ ਸੀ ਉਹਨੂੰ ਤੈਨੂੰ ਉਹ ਮਿਲ ਨਹੀਂ ਰਹੀ ਕਣਕ ਨਾ ਮਿਲ ਨਹੀਂ ਰਹੀ ਗੱਟਿਆਂ ਵਾਲੀ ਕਣਕ ਸਾਨੂੰ ਬੰਦ ਆ ਦਾਲ ਪਾਣੀ ਮਿਲਦਾ ਸੀ ਉਹ ਵੀ ਸਾਨੂੰ ਬੰਦ ਆ ਸਾਡੇ ਨੇ ਕਹੀ ਕਿ 25000 ਅਭੀ 2500 ਰੁਪਏ ਵਸਣ ਦੇਉਗਾ ਜੀ ਮੈਨੂੰ ਵੋਟਾਂ ਪਾਣ ਮੈਨੂੰ ਆਏ ਹੋਣ ਕੁਛ ਨਹੀਂ ਮਿਲਿਆ ਸਾਨੂੰ ਹਾਂ ਗਰੀਬਾਂ ਨੂੰ ਕਹੀ ਕਿ ਸਾਨੂੰ ਤਲਾਸ਼ੇ ਦਿੱਤੇ ਆ ਮਿੱਠੀਆਂ ਗੋਲੀਆਂ ਦੇ ਕੇ ਬਾਤ ਤੋਰ ਤੇ ਅਡੋਡੀ ਵੋਟਾਂ ਲੈ ਲਈਆਂ ਆ ਦੂ ਸਾਨੂੰ ਕੋਈ ਕਿਸੇ ਦੀ ਨਹੀਂ ਕੋਈ ਮਰਦਾ ਕਿ ਜਿਉਂਦਾ ਕਿ ਭੁੱਖਾ ਕੋਈ ਕਿਤੇ ਹਾਇਆ ਅਕਾਲੀ ਤੇ ਉਮੀਦ ਹੈਗੀ ਕਿ ਹਰ ਸਿਮਰਤ ਕੌਰ ਐ ਬਦਲ ਐ ਕਿ ਇਹ ਸੀਟ ਜਿੱਤੂਗੀ ਨਾ ਜੀ ਜਿੱਤੂਗੀ ਜਮਾ ਸਾਰ ਸਾਰ ਜਿੰਨਾਂ ਸਾਰੀ ਜਿੱਧਰ ਪਾਕ ਆਉਂਦੀ ਐ ਇਹਦੀ ਹੀ ਆਉਂਦੀ ਐ ਹਾਂਜੀ ਭਗਵੰਤ ਮਾਨ ਤਾਂ ਕਹਿ ਰਿਹਾ ਕਿ ਮੈਂ ਸਾਰਾ ਕੁਝ ਜਿਹੜਾ ਦੇਸ਼ ਦਾ ਬਦਲਾਅ ਕੀਤਾ। ਪਰ ਮਤੋਂ ਚੱਪੜ ਚ ਮੂੰਹ ਤਾਂ ਲੈ ਤਾਂ ਵੀ ਨਹੀਂ ਮਿਲਦਾ ਉਹਨੂੰ ਕੋਸ। ਉਹ ਗੱਤਾਂ ਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਆ? ਸਭ ਤਾਂ ਕਾਲੀ ਚੰਗੀ ਲੱਗਦੀ ਆ। ਕਿਉਂ ਚੰਗੇ ਲੱਗਦੇ ਨੇ? ਕਾਲੀ ਐ ਚੰਗੇ ਲੱਗਦੇ ਉਹ ਚਿੱਟਾ ਨਹੀਂ ਪਕਾਉਂਦੇ। ਇਹ ਜਿਹੜਾ ਭਗਵੰਤ ਮਾਨ ਇਹ ਸਿਰੇ ਆ ਲੋਕਾਂ ਦੇ ਪੁੱਤ ਮਰਵਾਈ ਜਾਂਦਾ ਟੀਕੇ ਲਵਾ ਲਵਾ ਕੇ। ਇਹ ਤਾਂ ਕਹਿੰਦਾ ਲਿਆਂਦਾ ਹੀ ਕਾਲੀਆਂ ਦੇ ਚਿੱਟਾ ਕਾ। ਕੋਈ ਨਹੀਂ ਹੁੰਦਾ ਨੀ ਕਾਲੀਆਂ ਦੇ ਕਾਲੀਆਂ ਦੇ ਰਾਜ ਤਾਂ ਪੋਰਾ ਚਿੱਟਾ ਨਹੀਂ ਸੀਗਾ। ਜਮਾਂ ਵੀ ਨਹੀਂ ਸੀ। ਜਿੱਦਾਂ ਦੀ ਇਹ ਕ ਪਾਰਟੀ ਹੈ ਜਿੱਦਾਂ ਭੁੱਖੇ ਮਰਦੇ ਆ। ਕਣਕ ਨਹੀਂ ਦਿੰਦੇ ਜਮਾਂ ਵੀ ਜਿਹਦੇ ਕੱਲੇ ਕੱਲੇ ਜਿਨ੍ਹਾਂ ਦੇ ਕੱਲੇ ਕੱਲੇ ਆ ਸਾਡੇ ਮੰਡੀ ਕਲਾ ਰਿਸ਼ਤੇਦਾਰੀ ਦੇ ਵਿੱਚ ਸਾਡਾ ਮੁੰਡਾ ਕੱਲਾ ਕਰ ਜਮਾਂ ਕੱਲਾ ਸੀ ਤਿੰਨ ਭਾਣਾ ਦਾ ਭਾਈ ਉਹ ਵੀ ਮਰਵਾਤਾ ਟੀਕਾ ਲਵਾ ਕੇ ਉਹ ਚਿੱਟਾ ਨਹੀਂ ਵਕਿਆਉਂਦੇ ਇਹ ਜਿਹੜਾ ਭਗਵੰਤ ਮਾਨ ਹੈ ਇਹ ਸਿਰੇ ਆ ਲੋਕਾਂ ਦੇ ਪੁੱਤ ਮਰਵਾਈ ਜਾਂਦਾ ਟੀਕੇ ਲਵਾ ਲਵਾ ਕੇ ਇਹਦਾ ਕਹਿੰਦਾ ਲਿਆਂਦਾ ਹੀ ਕਾਲੀਆਂ ਦੇ ਚਿੱਟਾ ਕਾ ਕੋਈ ਲਿਆਂਦਾ ਨਹੀਂ ਕਾਲੀਆਂ ਦੇ ਕਾਲੀਆਂ ਤੇ ਰਾਜ ਤਾਂ ਪੋਰਾ ਚਿੱਟਾ ਨਹੀਂ ਸੀਗਾ ਜਮਾਂ ਵੀ ਨਹੀਂ ਸੀ ਜਿੱਦਾਂ ਦੀ ਇਹ ਪਾਰਟੀ ਹੈ ਜਿਹਾ ਜਿਹਾ ਭੁੱਖੇ ਮਰਦੇ ਆ ਕਣਕ ਨਹੀਂ ਦਿੰਦੇ ਜਮਾਂ ਵੀ ਜਿਹਦੇ ਕੱਲੇ ਕੱਲੇ ਜਿਨ੍ਹਾਂ ਦੇ ਕੱਲੇ ਕੱਲੇ ਆ ਸਾਡੇ ਮੰਡੀ ਕਲਾ ਰਿਸ਼ਤੇਦਾਰੀ ਦੇ ਵਿੱਚ ਸਾਡਾ ਮੁੰਡਾ ਕੱਲਾ ਜਮਾ ਕੱਲਾ ਸੀ ਤਿੰਨ ਭਣਾ ਦਾ ਭਾਈ ਉਹ ਵੀ ਮਰਵਾ ਤੀਕਾ ਲਵਾ ਕੇ ਵੀ ਜਣੀ ਕੇ ਤਾਂ ਕਹਿੰਦਾ ਵੀ ਮੈਂ 2.5 ਸਾਲ ਹੋਈਏ ਸਰਕਾਰ ਵਾਲਿਆਂ ਨੂੰ ਕਹਿੰਦਾ ਤਾਂ 5 ਸਾਲ ਹੋਣਗੇ ਕਹਿੰਦਾ ਮੈਂ ਤਾਂ ਕਹਿੰਦਾ ਗਰੀਬਾਂ ਦੀ ਜਿਹੜੀ ਗਰੀਬੀ ਆ ਉਹ ਦੂਰ ਚੱਕ ਦੂੰਗਾ ਕੋਈ ਗਰੀਬਾਂ ਦੀ ਦੂਰ ਨਹੀਂ ਚੱਕੀ ਗਰੀਬੀ ਇਹਨੇ ਸਮਾ ਗਰੀਬੀ ਪਾਈ ਜਾਂਦਾ ਸਾਡੇ ਤੇ ਤਾਂ ਅਈ ਤਾਂ ਜਮਾ ਨਹੀਂ ਵੋਟ ਪਾਉਂਦੇ ਕਿਸੇ ਨੂੰ ਨਹੀਂ ਪਾਉਂਦੇ ਤਾਂ ਕਾਇਰ ਕੱਲ੍ਹ ਨੂੰ ਪਾਵਾਂਗੇ ਸਰਕਾਰ ਵੀ ਨਹੀਂ ਪਿਆ ਹੈ ਰੋਮੀ ਜੀ ਅਈ ਮੇਰੀ ਮਾਸੀ ਦੇ ਦੋ ਪੁੱਤ ਸੀਗੇ ਦੋਨੇ ਹੀ ਮੁੱਕ ਗਏ ਵਿਚਾਰੇ ਦੇ ਇੱਕ ਦਾ ਚਿੱਟੇ ਦਾ ਟੀਕਾ ਲਾਤਾ ਕਿਸੇ ਨੇ ਇੱਕ ਐਕਸੀਡੈਂਟ ਦਾ ਮੁੱਕ ਗਿਆ ਜੀ ਇਹਨੂੰ ਕੋਈ ਸਹੂਲਤ ਨਹੀਂ ਮਿਲਦੀ ਨਾ ਕਿਸੇ ਨੇ ਪੈਨਸ਼ਨਾਂ ਲਵਾਈ ਹੈ ਇਹਦੀ ਤੇ ਫਿਰ ਇਹ ਕਿੰਨਾ ਟਾਈਮ ਹੋ ਗਿਆ ਇਹਨੂੰ ਇੱਕ ਮੁੰਡੇ ਦਾ ਇਹਨੂੰ 4 ਸਾਲ ਹੋ ਗਏ ਮਰੇ ਨੂੰ ਹਨਾ 3 ਸਾਲ ਹੋ ਗਏ 3 ਸਾਲ ਹੋ ਗਏ ਇੱਕ ਨੂੰ 4 ਸਾਲ ਹੋ ਗਏ ਨਹੀਂ ਤੁਸੀਂ ਫਿਰ ਜਿਹੜੀ ਪਹੁੰਚ ਕੀਤੀ ਨੇ ਐਮਐਲਏ ਜਿਹੜਾ ਹੈਗਾ ਜਾਂ ਡੀਸੀ ਕੋਲੇ ਕੋਈ ਸੁਣਵਾਈ ਨਹੀਂ ਕਰਦਾ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਦਾ ਨਸ਼ਾ ਨਸ਼ਾ ਕਿੰਨਾ ਹੈ ਸਾਡੇ ਪਿੰਡ 'ਚ ਨਸ਼ਾ ਵੱਧੂ ਆ ਸਾਡੇ ਘਰ ਘਰ ਵੇਚਦੇ ਆ ਜਮਾ ਕਿਸੇ ਦਾ ਨਾਮ ਉਹ ਬੰਦ ਕਰਾਉਣਾ ਪੁਲਿਸ ਨਹੀਂ ਆਉਂਦੀ ਜੇ ਸ਼ਮਾ ਪੁਲਸੜਾਉ ਤਾਂ ਪੈਸੇ ਦਿੰਦੇ ਆ ਮਿੰਨਾ ਭਰਦੇ ਅਗਲੇ ਤਾਂ ਵੇਚਦੇ ਆ ਬਾਦੂ ਫਾਰਮ ਪਾਏ ਸੀ ਪੈਸੇ ਫੜਾਏ ਆਉਂਦੇ ਆ ਨੇ ਪੈਸੇ ਫੜਾਏ ਆਉਂਦੇ ਆ ਕਿੰਨਾ ਫੜਦੀ ਨਹੀਂ ਆਉਂਦੀ ਨਹੀਂ ਸਾਹਮਣੇ ਨਹੀਂ ਹੁੰਦੇ ਪੁਲਿਸ ਆ ਜਾਂਦਾ ਇਹਨਾਂ ਦੇ ਨਸ਼ੇ ਵਾਲਿਆਂ ਦੇ ਜਿਹੜੇ ਸਾਡੇ ਵਰਗਿਆਂ ਦੇ ਪੁੱਤੇ ਉੱਥੋਂ ਚੱਕ-ਚੱਕ ਲੈਂਦੇ ਆ ਮਾਰੇ ਹੋਏ ਟਿੱਕੀ ਟਿੱਕੀ ਕਹਿੰਦੇ ਲੱਗੇ ਹੋਏ ਤੇ ਸਾਡੇ ਵਰਗੇ ਨੂੰ ਪਤਾ ਨਹੀਂ ਪੁਲਿਸ ਪਰ ਨਸ਼ੇ ਵਾਲ ਤੋਂ ਡਰਦੀ ਇਹਦਾ ਮਤਲਬ ਹੈ ਡਰਦੀ ਆ ਹੋਰ ਹੁਣ ਜਦ ਪੈਸੇ ਦੇ ਕੇ ਆਉਂਦੇ ਕਿੰਨੇ ਪੀਂਦੇ ਹੀ ਫੜਿਆ ਪੈਸੇ ਫੜਾ ਟਾ ਕੇ ਫੜਾਏ ਆਉਂਦੇ ਆ ਹਾਂਜੀ ਇਹ ਤਾਂ ਫੜਦੀ ਨਹੀਂ ਆਉਂਦੀ ਨਹੀਂ ਸਾਹਮਣੇ ਨਹੀਂ ਹੁੰਦੇ ਪੁਲਿਸ ਆ ਜਾਂਦਾ ਇਹਨਾਂ ਦੇ ਨਸ਼ੇ ਵਾਲ ਜਿਹੜੇ ਸਾਡੇ ਵਰਗਿਆਂ ਦੇ ਪੁੱਤ ਉੱਥੋਂ ਚੱਕ-ਚੱਕ ਲੈ ਜਾਂਦੇ ਮਾਰੇ ਹੋਏ ਟਿੱਕੀ-ਟਿੱਕੀ ਕਹਿੰਦੇ ਲੱਗੇ ਹੋਏ ਤੇ ਸਾਡੇ ਵਰਗੇ ਨੂੰ ਪਤਾ ਨਹੀਂ ਪੁਲਿਸ ਪਰ ਨਸ਼ੇ ਵਾਲ ਤੋਂ ਡਰਦੀ ਇਹਦਾ ਮਤਲਬ ਹੈ ਡਰਦੀ ਆ ਹੋਰ ਹੁਣ ਜਦ ਪੈਸੇ ਦੇ ਕੇ ਆਉਂਦੇ ਕਿੰਨੇ ਪੀਂਦੇ ਹੀ ਫੜੇ ਆ ਪੈਸੇ ਫੜਾ ਕੇ ਆਉਂਦੇ ਆ ਨਾ ਜਾ ਕੇ ਫੇਰ ਹੀ ਉਹ ਫੜਦੇ ਨਹੀਂ ਇਹਨਾਂ ਨੂੰ ਵੀ ਭਗਵਾਨ ਤਮਾਤਾ ਜਿਵੇਂ بڑے بڑے ਵਾਦੇ ਕਰ ਰਿਹਾ ਕਹਿੰਦਾ ਮੈਂ ਤਾਂ ਗਰੀਬਾਂ ਦੀ ਐਂ ਕਰਦਾ ਮਾੜੀ ਗੱਦੀ ਕਰ ਜਾਂਦਾ ਕਣਕ ਤਾਂ ਸਾਡੀ ਬੰਦ ਕਰਤੀ ਉਹਨੇ 30 ਕਿਲੋ ਕਣਕ ਮਿਲਦੀ ਸੀਾਨੂੰ ਹੁਣ 10-10 ਕਿਲੋ ਵੀ ਨਹੀਂ ਮਿਲਦੀ ਪੂਰੀ ਉਹ ਵੀ ਨਹੀਂ ਹੁਣ ਮਿਲਦੀ ਆਪਾਂ ਦਾਸ ਮਿਲਦੀ ਸੀ ਉਹ ਵੀ ਬੰਦ ਕਰਤਾ ਸਾਡਾ 5 ਸਾਲ ਹੋ ਗਏ ਕਾਰੜ ਬੰਦ ਕਰੇ ਨੂੰ 17 ਸਾਲ ਹੋ ਗਏ ਮੇਰੇ ਘਰ ਵਾਲੇ ਮਰੇ ਨੂੰ ਨਿੱਕੇ ਨਿੱਕੇ ਮੇਰੇ ਬੱਚੇ ਸੀ ਉਹ 5 ਸਾਲ ਹੋਏ ਕਾਰੜ ਕੱਟੇ ਨੂੰ ਜੇ ਇੱਕ ਜਵਾਕ ਕਿਸੇ ਦਾ ਨੌਕਰੀ ਲੱਗਾ 10 ਜਣਿਆਂ ਦੇ ਵਿੱਚ ਫਿਰ ਕਾਰੜ ਕੱਟ ਦਿਓ ਕਾਰ ਕਿ ਨਹੀਂ ਕੱਟੇ ਨੇ ਕਾਰ ਕੱਟਿਆ ਜੇ ਸਿਰ ਇੱਕ ਦਵਾਈ ਹੋਣਗੇ ਫਿਰ ਭਗਵੰਤਮਾਨ ਨੇ ਕੱਟਵਾਏ ਨੇ ਭਗਵੰਤਮਾਨ ਦੇ ਰਾਜ ਚ ਕੱਟੇ ਗਏ ਇਹ ਇਹਦੇ ਰਾਜ ਚ ਕੱਟੇ ਗਏ ਪਹਿਲਾਂ ਕਾਲੀਆਂ ਦੇ ਰਾਜ ਚ ਸਾਨੂੰ ਕਣਕ ਮਿਲਦੀ ਰਹੀ ਆ ਬਿਤੇਰੀ ਕਣਕ ਮਿਲੀ ਇਹ ਤੁਸੀਂ ਸਰਪੰਚ ਕੋਲੇ ਨਹੀਂ ਗਏ ਵੀ ਸਾਡੇ ਕਾਰਡ ਕੱਟੇ ਗਏ ਸਰਪੰਚ ਨੂੰ ਕਹਿੰਦਾ ਸਰਪੰਚ ਕੁਝ ਨਹੀਂ ਕਰ ਸਕਦਾ ਜਦੋਂ ਕਹਿੰਦਾ ਮੈਂ ਫਿਰ ਕੱਟੀ ਗਏ ਸੀ ਕੀ ਕਰ ਸਕਦੇ ਆ ਕੁਝ ਨਹੀਂ ਕਰ ਸਕਦਾ ਉਹ ਟੋਟੇ ਵੇਲੇ ਤਾਂ ਕਹਿੰਦਾ ਸੀ ਯਾਰ 1000 ਰੁਪਿਆ ਦੇਊਗਾ ਉਹ ਇੱਥੇ ਪਹਿਲਾਂ 1000 ਰੁਪਿਆ 1000 ਰੁਪਿਆ ਵੰਡ ਲੈ ਧਰ ਦੇ ਭਗਵੰਤਮਾਨ ਵਾਦਾਂਗੇ ਵੋਟ ਕੁਛ ਨਹੀਂ ਦੇ ਰਹੇ ਬਾਦਿਆ ਕਰਕੇ ਸਮੋਹ ਨੂੰ ਕਹਿੰਦੇ ਕਈ ਗਰੀਬਾਂ ਦੇ ਘਰ ਦੇਖਦੇ ਅਸੀਂ ਤਰੇੜਾਂ ਜਾਂਦੇ ਪਈਆਂ ਨੇ ਮੰਨ ਲਓ ਕੁਛ ਨਹੀਂ ਬਣਾਇਆ ਕੁਛ ਨਹੀਂ ਬਣਾਇਆ ਥਾਲ ਨਹੀਂ ਬਣਾਇਆ ਸਾਡਾ ਜਮਾ ਫੁੱਟਿਆ ਪਿਆ ਅੱਛਾ ਜੀ ਨਹੀਂ ਸਾਨੂੰ ਕਣਕ ਮਿਲਦੀ ਹੈ ਜੀ ਇੱਕ ਜਣੇ ਨੂੰ ਕਣਕ ਮਿਲਦੀ ਉਹ ਵੀ 10 ਕਿਲੋ ਮਿਲਦੀ ਹੈ ਜੀ ਹਾਂ ਪਹਿਲੇ 20 ਕਿਲੋ ਕਣਕ ਮਿਲਦੀ ਹੁੰਦੀ ਸੀ ਨਾਲੇ ਦਾਲ ਮਿਲਦੀ ਹੁੰਦੀ ਸੀ ਨਾਲੇ ਖੰਡ ਮਿਲਦੀ ਸੀ ਸਭ ਕੁਝ ਮਿਲਦਾ ਸੀ ਦਾਲ ਨਹੀਂ ਦਿੰਦੇ ਜਮਾ ਮੈਂ ਵਿਧਵਾਂ ਕੀ ਦੇਖ ਲਾ ਮਸਾ ਟਾਈਮ ਪਾਸ ਕਰਦੀ ਆਂ ਇਹਦਾ ਮਤਲਬ ਤਾਂ ਜਿਹੜੇ ਤੁਸੀਂ ਹੁਣ ਮੰਨ ਲਓ ਜਿਹੜੀਆਂ ਵੋਟਾਂ ਨੇ ਆਵਾਦੀ ਪਾਰਟੀ ਨੂੰ ਪਾ ਕੇ ਪਸਤਾਉਨੇ ਹੋ ਪਸਤਾਉਨੇ ਹਾਂ ਅਜੇ ਤਾਂ ਪਸਤਾਉਨੇ ਆ ਇਹਦਾ ਲਾਰੇ ਹੱਥੇ ਲਾਰੇ ਲਾਉਂਦੇ ਲੋਕਾਂ ਨੂੰ ਤੁਹਾਨੂੰ ਕੀ ਲੱਗਦਾ ਕਿ ਹਰਸਿਮਰਤ ਬੀਬੀ ਹਰਸਿਮਰਤ ਜਿੱਤੂਗੀ ਜਿੱਤੂਗੀ ਉਹ ਤਾਂ ਪਤਾ ਪੱਕਾ ਜਿੱਤੂਗੀ ਉਹਦੇ ਮਗਰ ਬਥੇਰੀ ਤੋਂ ਨਗਾ ਆਪਣੇ ਇਹਦੇ ਮਗਰ ਬਣਾਲੀ ਜਿੱਤਦੀ ਆ ਸਾੜੇ ਅਸੀਂ ਹੈਗੀਆਂ ਮਗਰ ਹਾਂ ਗਰੀਬਾਂ ਨਾਲ ਹੀ ਸਾਨੂੰ ਗਰੀਬਾਂ ਨੂੰ ਜਿਹੜੇ ਪੁੰਜੇ ਲਾਦਾ ਇਹਨਾਂ ਨੇ ਝਾੜੂ ਵਾਲੇ ਨਹੀਂ ਪਾਉਂਦੇ ਵੀ ਜਿਹੜੀ ਗਰੀਬ ਜਨਤਾ ਨਹੀਂ ਉਹ ਕਾਲੀਦਾਲ ਉਹਦੀ ਮਤਲਬ ਸੁਣਦੇ ਨੇ ਸੁਣਵਾਈ ਵੀ ਕਰਦੇ ਨੇ ਤੇ ਇਹ ਦਿਨ ਦੇ ਵੀ ਨਹੀਂ ਗਰੀਬਾਂ ਨੂੰ ਹਾਂ ਕਾਲੀਆਂ ਦੇ ਬੰਦੇ ਨੇ ਜਿਹਦੇ ਨਾਲ ਮਰਜੀ ਤੁਰ ਜੇ ਉਹਦੀ ਹਰ ਇੱਕ ਸੁਣਦਾ ਇੱਥੇ ਪਾਏ ਕਹਿੰਦੇ ਝਾੜੂ ਵਾਲੇ ਕਹਿੰਦੇ ਕਿ ਕਾਲੀਆਂ ਦੇ ਇਕ ਥਾਣਾ ਦੇ ਵਿੱਚ ਸੁਣਦੇ ਸੁਣਦੇ ਕਿਉਂ ਨਹੀਂ ਸਭ ਸੁਣਦੇ ਆ ਅਸੀਂ ਪਰ ਝਾੜੂ ਵਾਲੇ ਨੂੰ ਵੋਟ ਨਹੀਂ ਪਾਉਂਦੇ ਕਿਸੇ ਨੂੰ ਨਹੀਂ ਪਾਉਂਦੇ ਤਾਂ ਕਾਲੀਆਂ ਨੂੰ ਪਾਵਾਂਗੇ ਹਾਂ ਜੀ ਮੱਤਾ ਲੋਕ ਹੋਪੈਨ ਠੀਕ ਆ ਜੀ ਹਮ ਬੋਟ ਪਾਵਾਂਗੇ ਜੀ ਸਦਕੇ ਪਹਿਲਾਂ ਨਸ਼ਾ ਬੰਦ ਕਰਨ ਕਿਉਂ ਮਾਵਾ ਦੇ ਪੁੱਤ ਮਰਵਾਏ ਨਹੀਂ ਕਦੇ ਕਲੇ ਭਗਵਾਨ ਜੀ ਬਾਤ ਇਹ ਕਹਿ ਰਿਹਾ ਕਿ ਅਕਾਲੀਆਂ ਦੇ ਰਾਤ ਵਿੱਚ ਨਸ਼ਾ ਆਇਆ ਉਸ ਤੋਂ ਬਾਅਦ ਕਾਂਗਰਸੀ ਸਰਕਾਰ ਐ 5 ਸਾਲ ਕਹਿੰਦੇ ਮਿੰਟਾ 2.5 ਸਾਲ ਹੀ ਹੋਏ ਨੇ ਜੇ ਕੇਂਦਰੀ ਬਾਲ ਕਹਿੰਦਾ ਸੀ ਨਾ ਮੈਂ ਕਰ ਦੂੰ ਗਰੀਬਾਂ ਦਾ ਐ ਕਰ ਦੂੰ ਪਹਿਲਾਂ ਆਪ ਹੀ ਤੌੜੀ ਸੀ ਛੋਟੀ ਉੱਛੜ ਦੀ ਬਾੜੀ ਅੱਲਾ ਤਾਂ ਪਹਿਲੀ ਵਾਰ ਤਾਂ ਪਾਈ ਸਾਂਚ ਫੜਿਆ ਗਿਆ ਫੇਰ ਉਹ ਚਿੱਟੇ ਚ ਫੜਿਆ ਗਿਆ ਹੁਣ ਜਮੇ ਫੱਟੀ ਪੋਚਤੀ ਉਹਦੀ ਹੁਣ ਜਾਲੀਆਂ ਵਿੱਚ ਵਿੱਚ ਗਰੀਬਾਂ ਦਾ ਤਾਂ ਜਮੀਂ ਵੇੜਾ ਬਿਠਾਤਾ ਕਿਦਰੀ ਵਾਲਾ ਤਾਂ ਕਹਿੰਦਾ ਕਿ ਮੈਨੂੰ ਬੀਜੇਪੀ ਹੈ ਜਿਹੜੀ ਆ ਉਹ ਜਾਣ ਬੁੱਝ ਕੇ ਕਹਿੰਦਾ ਤੰਗ ਪਰੇਸ਼ਾਨ ਕਰ ਰਹੀ ਹੈ ਕਾ ਨੂੰ ਕੋਸੇ ਨੇ ਨਹੀਂ ਤੰਗ ਕਰਿਆ ਉਹ ਤਮ ਤੈਨੂੰ ਅਸੀਂ ਪਿਆ ਦੇਂਗੇ ਜਾ ਕੇ ਵੀ ਤੂੰ ਪੀ ਲੈ ਭਾਈ ਸਾਡੇ ਅੱਖ ਪੀਲੇਗਾ ਆ ਗਿਆ ਫੇਰ ਆਹ ਸਾਹਬਲਾ ਕਿਸੇ ਦੇ ਅੱਖੇ ਕੋਈ ਨਹੀਂ ਕਹ ਆਪ ਦੇਖ ਲਾਲ ਚੋਹੇ ਇੱਕ ਦਾ ਨਾ ਸੋ ਸਰੀਆਮ ਜਮਾ ਅਈਦਾ ਬੋਟਾ ਪਾ ਸਰਪੰਚੀ ਦੇ ਬੋਟਾ ਪਾਵਾਂਗੇ ਤਾਂ ਵੀ ਕਹਿ ਕੇ ਪਾਵਾਂਗੇ ਪਹਿਲਾਂ ਨਸ਼ਾ ਬੰਦ ਕਰੋ ਪਿੰਡਾਂ ਚ ਲੋਕਾਂ ਦੇ ਪੁੱਤ ਮਾਰਨੇ ਬੰਦ ਕਰੋ ਫੇਰ ਪਾਵਾਂਗੇ ਬੋਟਾ ਅਸੀਂ ਤਾਂ ਪਾਉਂਦੇ ਨਹੀਂ ਨੀ ਜਿਵੇਂ ਅੱਧਾ ਨਹੀਂ ਫਟੀਕੇ ਲਾ ਕੇ ਜਿਵੇਂ ਜਿਵੇਂ ਹੈਗੀਆਂ ਉਵੇਂ ਠੀਕ ਆ ਕਰਕੇ ਧਿਆਨੀ ਖਾਣੀ ਅੱਜ ਤਾਂ ਦਸਾਂ ਨੂੰ ਕਮਾਈ ਕਰਕੇ ਖਾਣੀ ਆ ਉਹ ਕਹ ਹੱਥਾਂ ਨਹੀਂ ਹੁਣ ਵੀ ਕਰਦੇ ਭੁੱਖੇ ਮਰੀਏ ਬਿਮਾਰ ਜੀਏ ਪਰ ਅਸੀਂ ਤਾਂ ਆ ਗੱਲ ਕਾਇਨ ਫੜਦੇ ਨੇ ਕਹਾਂਗੇ ਹਾਂ ਜਿਹੜੀ ਤੁਹਾਡਾ ਕਹਿਣ ਦਾ ਭਾਵਾ ਕਿ ਜਿਹੜੀ ਆਮ ਆਦੀ ਪਾਰਟੀ ਸਰਕਾਰ ਬਣੀ ਆ 2.5 ਸਾਲ ਹੋ ਗਏ 2.5 ਸਾਲਾਂ ਦੇ ਵਿੱਚ ਜਿਹੜੀ ਸਾਨੂੰ ਸੁੱਖ ਸੁਹੂਲਤਾਂ ਨੇ ਇਹਨੇ ਕੋਈ ਦਿੱਤਾ ਨਹੀਂ ਵੀ ਕੁਝ ਵੀ ਨਹੀਂ ਮਿਲਿਆ ਸਾਨੂੰ ਤਾਂ ਕੁਝ ਨਹੀਂ ਮਿਲਿਆ ਨਾ ਸਾਨੂੰ ਕੰਨ ਕਮੇ ਦੀ ਚੀਜ਼ ਨਹੀਂ ਦਿੱਤੀ ਨਾ ਸਾਨੂੰ ਜਿਹੜਾ ਸਾਡੇ ਨਾਲ ਵਾਦੇ ਕਰੇ ਸੀ ਉਹ ਕੋਈ ਹਾਂ ਵਾਦੇ ਕਰੇ ਪੂਰੇ ਨਹੀਂ ਕਰੇ ਸਾਡਾ ਇੱਕ ਵਾਦਾ ਵੀ ਨਹੀਂ ਹੋਇਆ ਗਰੀਬਾਂ ਨਾਲ ਆ ਕਰ ਜਾ ਕੇ ਦੇਖ ਲੈ ਅਗਲੇ ਨਾਲ ਅੱਲਾ ਦਾ ਵੀ ਪੱਕਾ ਅੰਦਰ ਹੋ ਜਾ ਕੇ ਦੇਖੋ ਅਕੇ ਘਰ ਪਾਵਾਂਗੇ ਟ੍ਰੋੜੀ ਡਿੱਗੇ ਪਾਏ ਘਰ ਪਾਵਾਂਗੇ ਜੀ ਸਾਹ ਪੈ ਰਿਆ ਭਾਈ ਨਾ ਸਾਨੂੰ ਕਣਕ ਮਿਲਦੀ ਇਹਨਾਂ ਸਾਡਾ ਘਰ ਪਾਇਆ ਨਹੀਂ ਮੈਨੂੰ ਸਾਗਨ ਸਕੀਮ ਮਿਲੀ ਆ ਹਾਂ ਕੁਛ ਨਹੀਂ ਵੀ ਵਾਰੀ ਫਾਰਮ ਕੋੜਾ ਮਿਲੀ ਆ ਵੀ ਵਾਰੀ ਫਾਰਮ ਸਾਡੇ ਗਰੀਬਾਂ ਦੇ ਜਿਹੜਾ ਘਰ ਪਾਇਆ ਪ੍ਰਧਾਨ ਅਕਾਲੀ ਦਲ ਦਾ ਉਹ ਕਰਦਾ ਗਰੀਬਾਂ ਨੂੰ ਦਾਨ ਵਿਚਾਰਾ 7-7000 ਦਿੰਦਾ ਸਾਗਨ ਸਕੀਮ ਕੁੜੀਆਂ ਦਾ ਅਕਾਲੀ ਦਲ ਦਾ ਪ੍ਰਧਾਨ ਆ ਉਹ ਦਿੰਦਾ 7-7000 ਨਾਲ ਇੱਕ ਇੱਕ ਸੂਟ ਦਿੰਦਾ ਹਾਂ ਕੌਣ ਕੀ ਨਾਮ ਆ ਦਈ ਨਰਵੈਲ ਸਿੰਘ ਅੱਛਾ ਜੀ ਹਾਂ ਉਹ ਦਿੰਦਾ ਸਾਡੇ ਤਾਂ ਕੀ ਜਾ ਕੋੜਨਾ ਨੂੰ ਆਏ ਵਾਰੀ ਕਿਸੇ ਦੀ ਗਰੀਬ ਦੀ ਕੁੜੀ ਦਾ ਕੀ ਕਰਦਾ ਆ ਗੁਰਦੁਆਰਾ ਸਾਹਿਬ ਨੂੰ ਉਹਨੇ ਉਹ ਕਰਿਆਗਾ ਪੁੰਨ ਦਾ ਨਾ ਕਰਿਆ ਬਥੇਰਾ ਕੁਸ਼ ਕਰੇ ਪਰ ਦੋ ਇਸੀ ਲਾਤੇ ਸਭ ਕੁਝ ਕਰਿਆ ਪਰ ਹੋਰ ਨਹੀਂ ਕੁਝ ਵੀ ਕੋਈ ਵੀ ਕਰਦਾ ਨਰਵੈਰ ਸਿੰਘ ਨੇ ਲਵਾਈ ਹਾਂਜੀ ਨਰਵੈਰ ਸਿੰਘ ਨੇ ਲਵਾਈ ਜੀ ਦਲ ਦਾ ਪ੍ਰਧਾਨ ਆਹੋ ਜੇ ਇਹਦਾ ਵੀ ਪ੍ਰਧਾਨ ਆਹੋ ਤੇ ਪਰ ਸਾਡੇ ਵੀ ਹੋਰ ਨਹੀਂ ਕੁਝ ਨਹੀਂ ਦਿੱਤਾ ਜਿਵੇਂ ਕਹੀਏ ਭਗਵਾਨਤਮਨ ਨੇ ਕੁਝ ਦਿੱਤਾ ਕੁਝ ਨਹੀਂ ਦਿੱਤਾ ਅਗਲੀ ਆ ਗਰ ਦੋ ਇਸੀ ਲਾਤੇ ਗੁਰਦੁਆਰਾ ਅਮੀਰ ਕੁੜ ਦਾ ਵਿਆਹ ਸੀਗਾ ਹੁਣ ਸਾਕਮ ਸ਼ਕੀਮ ਦੇ ਫਾਰਮ ਭਰਤੇ ਕਹਿੰਦੇ ਰੱਦੀ ਹੋ ਗਏ ਤਾਂ ਕੌਣ ਕਹਿੰਦਾ ਜੀ ਉੱਥੇ ਕਹਿੰਦੇ ਕਚੈਰੀਆਂ ਦੇ ਵਿੱਚ ਕਹਿੰਦੇ ਕੁੜੀ ਜੀ ਕ ਇਹਦੇ ਫਾਈਲ ਜਮਾ ਕਰਦੇ ਕਹਿੰਦੇ ਤਾਂ ਰੱਦ ਹੋਗੇ ਮੈਨੂੰ ਕੋਈ ਗਰੀਬਾਂ ਦੀ ਰੱਦ ਹੋ ਜਾਂਦੇ ਤੇ ਵੱਡਿਆਂ ਦੀ ਕਿਉਂ ਨਹੀਂ ਹੁੰਦੇ ਰੱਦ ਚੀਜ਼ਾਂ ਉਹ ਭਗਵਾਨ ਜਿਹੜੇ ਪੈਸੇ ਵਾਲੇ ਬੰਦੇ ਆ ਕੇ ਸਿੱਧਾ ਫੋਨ ਲਾ ਕੇ ਗੱਲ ਕਰ ਗਾ ਗੱਲ ਕਰ ਉਹਦਾ ਸੁਣਦਾ ਨਹੀਂ ਕੋਈ ਫੇਰ ਆਪੀ ਆ ਉਹ ਹੋ ਜਾਂਦਾ ਹੁਣ ਫੇਰ ਹੀ ਲਾਉ ਜੇ ਗੱਲ ਕਰੂਗਾ ਬਿਨ ਕਨਾਹੇ ਜਵਾਕ ਜੇਲਾਂ ਚ ਫਸਾਈ ਜਾਂਦੇ ਆ ਆ ਮੇਰਾ ਭਰਾ ਮੜੀ ਜੀ ਗੱਲ ਪਿੱਛੇ ਉਹ ਬੈਠਾ ਜੇਲ੍ਹ ਦੇ ਵਿੱਚ 2 ਮਹੀਨੇ ਹੋ ਗਏ ਕਿਸੇ ਨੇ ਕੋਈ ਸੁਣਵਾਈ ਨਹੀਂ ਕਰਦਾ ਕਿ ਜੇ ਦੀ ਆ ਕਹਿੰਦੇ ਮੈਨੂੰ ਝਾੜੂ ਵਾਲਿਆਂ ਦਾ ਕੋਈ ਬੰਦਾ ਆਊਗਾ ਤੇ ਫੇਰ ਸੁਣਾਗੇ ਆਹ ਕਹਿੰਦੇ ਆ ਵਧੀਆ ਕਰਦਾ ਸੀਗਾ ਇਹ ਵਧੀਆ ਲੋਕਾਂ ਦਾ ਸੁਧਾਰ ਕਰਦਾ ਸੀ ਜਮਾਕਾਂ ਨੂੰ ਪੱਗਾ ਬੰਨਣ ਲਾਤਾ ਸੀ ਇਹ ਥੋੜਾ ਜਿਹੀ ਵੀ ਕੈਵਸੂਲ ਖਾ ਕੇ ਜਮਾਕ ਡਿੱਗ ਪਣਾ ਜਾਂ ਚਿੱਟਾ ਦਾ ਟੀਕਾ ਲਾ ਕੇ ਡਿੱਗ ਪਣਾ ਵਧੀਆ ਸੁਧਾਰ ਕਰਦਾ ਸੀ ਮੈਂ ਤਾਂ ਕਹਿੰਦੀ ਉਹ ਵੀ ਪਰਮਾਤਮਾ ਕਰਕੇ ਵਿਚਾਰਾ ਬਾਹਰ ਆਵੇ ਜਦੋਂ ਲੋਕਾਂ ਦਾ ਸੁਧਾਰ ਹੋਵੇ ਧੀਆਂ ਭੈਣਾਂ ਦਾ ਸੁਧਾਰ ਹੋਵੇ ਇਹ ਤਾਂ ਕਹਿੰਦਾ ਆਖੇ ਅੱਤਵਾਦੀ ਹੈ ਬਹੁਤ ਵੱਡਾ ਦੇਸ਼ ਨੂੰ ਤੋੜਵਾਦੀ ਜਿਹੜਾ ਕਿਸੇ ਦਾ ਸੁਧਾਰ ਕਰਨ ਲੱਗੇ ਉਹ ਅੱਤਵਾਦੀ ਬੱਜਣ ਲੱਗੇ ਜਾਂ ਜਿਹਨੇ ਧਾੜੀ ਕੇਸ ਰੱਖ ਲਈ ਉਹ ਵੀ ਅੱਤਵਾਦੀ ਹੈ ਤੇ ਫਿਰ ਇਹ ਕੀ ਹੈਗਾ ਭਗਵੰਤਵਾਨ ਕੀ ਹੈ મોદી ਕੀ ਹੈਗਾ ਇਹ ਬਾਲਾ ਵੱਡਾ ਕਾ ਪਿੰਡਾਂ 'ਚ ਉੱਠ ਕੇ ਪਿੰਡਾਂ ਦੀ ਬੇਆਬਦੀ ਕਰੀ ਜਾਂਦੇ ਆ ਇਹ ਤਾਂ ਉਹਨੂੰ ਬਿੱਟੂ ਦਾ ਬਿਆਨ ਸੁਣਿਆ ਉਹ ਅੰਤਰਾਜ ਦਾ ਅੰਤਰਾਜ ਦਾ ਸੁਣਿਆ ਉਹ ਤਾਂ ਕਹਿੰਦਾ ਵੀ ਜੇਕਰ ਅਸੀਂ 4 ਤਰੀਕ ਤੱਕ ਦੇਖਦੇ ਆ ਸਾਡੀ ਸਰਕਾਰ ਬਣ ਜੀ ਉਸ ਤੋਂ ਬਾਅਦ ਕਹਿੰਦਾ ਜਿਹੜੇ ਸਾਡਾ ਵਿਰੋਧ ਕਰਦੇ ਨੇ ਅਸੀਂ ਉਹਨਾਂ ਨੂੰ ਜ਼ਰੂਰ ਜੇਲ੍ਹ ਦੇ ਵਿੱਚ ਭੇਜਾਂਗੇ ਕੌਣ ਕਹਿੰਦੇ ਆਪਣੇ ਅਰਮਨੀਤ ਬਿੱਟੂ ਜਿਹੜਾ ਕਾਂਗਰਸ ਦਾ ਸੁਣ ਆਪਾਂ ਉਹਦੇ ਵਿੱਚ ਵਾਗਿਆ ਬੀਜਪੀ ਵਿੱਚ ਵਾਗਿਆ ਤੇ ਦੰਦੇ ਕੋਈ ਨਹੀਂ ਸੀ ਜੇਲ੍ਹਤ ਨਹੀਂ ਖਾ ਲਾਂਗੇ ਉਹ ਤਾਂ ਉਦੋਂ ਵੀ ਰੋਟੀ ਉੱਥੇ ਖਾਣੀ ਆ ਰੋਟੀ ਘਰੇ ਖਾਣੀ ਆ ਉੱਥੇ ਵੀ ਬਹੁਤ ਕਰਨਾਗੇ ਜੇ ਸਾਡੀ ਜੇਲ੍ਹ ਦੀ ਰਲਿ ਹੋਈ ਤਾਂ ਖਵਾ ਦੇਣਾ ਕੋਈ ਚੱਕਰ ਨਹੀਂ ਐਡਾ ਮੁੰਡੇ ਬੈਠੇ ਨੇ 20-20 ਸਾਲਾਂ ਦੇ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਕਢਵਾ ਦੇ ਭਵੰਤਵਾਨ ਉਹਨਾਂ ਨੂੰ ਕਢਵਾ ਦੇ ਆ ਮੇਰਾ ਭਰਾ ਤੇ ਵਿਚਾਰ ਤੇ ਬੇਨਗਨਾ ਹੈ ਪਰਚਾ ਪਵਾਤਾ ਉਹਨੂੰ ਕਢਵਾ ਦੇ ਭਵੰਤਵਾਨ ਦੀ ਉਹਦੀ ਐਡੀ ਪਾਵਰ ਲਾਵੇ ਫੋਨ ਗੁਰਚਰਨ ਹੌਲਦਾਰ ਨੂੰ ਬਰਨਾਲੇ ਵਾਲੇ ਨੂੰ ਕਹੇ ਕੁਛ ਮਰਜ਼ੀ ਕਹੇ ਐ ਡੇੜੇ ਜਮਾ ਕਰ ਇੱਕ ਚੱਕ ਜੇਲ੍ਹ 'ਚ ਮਾਰਦੇ ਆ ਮਾਰਦਾ ਆ ਕੇ ਕਿਉਂਕਿ ਨਾ ਭਾਈ ਆ ਤਾਂ ਹਰੀ ਦਿੰਦੇ ਆ ਕਿਹ ਕਿਹ ਵਿੱਚ ਕੀ ਨਾਮ ਆਪਣਾ ਅਵਤਾਰ ਸਿੰਘ ਅਵਤਾਰ ਸਿੰਘ ਤੁਹਾਨੂੰ ਕੀ ਲੱਗਦਾ ਕਿ ਇਸ ਵਾਰ ਕਿਹੜੀ ਪਾਰਟੀ ਜਿਹੜੀ ਹੈਗੀ ਆ ਬਠਿੰਡਾ ਲੋਕ ਸਭਾ ਸੀਟ ਦੇ ਵਿੱਚ ਲੱਗਦਾ ਕਿ ਕਿਹੜੀ ਪਾਰਟੀ ਚੰਗੀ ਆ? ਕਾਲੀ ਪਾਰਟੀ ਚੰਗੀ ਆਲੇ ਦਾ। ਪਹਿਲਾਂ ਬਹੁਤ ਕੰਮ ਦਿੰਦੇ ਰਹੀ ਆ। ਆਦਾ ਜਮ ਝਾੜੂ ਨੇ ਦਾ ਜਮ ਝੜ ਗਈ ਫੇਰ ਦਾ। ਇਹਦਾ ਜਮਾ ਸੜੀ ਪਾਰਟੀ ਨਿਕਲ ਗਈ। ਹੁਣ ਹਰਸਮਿਰਤ ਜਿਹੜੇ ਬਠਿੰਡੇ ਸੀਟ ਤੋਂ ਜਿੱਤ ਪਾਉਗੀ? ਜਿੱਤ ਸਕਦੇ ਜਿਹੜੇ ਹਿਸਾਬ ਨਾਲ ਇਹਨਾਂ ਦੇ ਹਾਲਾਤ ਨੇਗੇ। ਕਾਂਗਰਸ ਨੇ ਤਾਂ ਨਹੀਂ ਸੁੱਕੋ ਕੀਤਾ ਨੇ ਨਹੀਂ ਨੀ ਕੀਤਾ ਅਜਿੱਤ ਹੋਗੀ। ਨਾ ਝਾੜੂ ਆਣ ਝਾੜੂ ਵਾਲਿਆਂ ਦਾ ਜਮੀਂ ਪੱਠਾ ਬਾਦ। ਆ ਗਰੀਬਾਂ ਦਾ ਚੱਲਦਾ। ਜਿਵੇਂ ਅੰਤਮਾਨਟਾ ਕਹਿ ਰਿਹਾ ਕਹਿੰਦਾ ਮੈਂ ਤਾਂ ਨੌਜਵਾਨਾਂ ਨੂੰ 40000 ਜੀ ਵੀ ਨੌਕਰੀ ਦੇਤੀ। ਤੁਹਾਡੇ ਪਿੰਡ 'ਚ ਮਿਲੀ ਐ। ਬੁੜੀਆਂ ਨੂੰ ਤਾਂ ਉਹਨੇ ਦਿੱਤਾ ਨਹੀਂ 1000 ਰੁਪਏ 40000 ਨੌਜਵਾਨਾਂ ਨੂੰ ਕਿੱਥੇ ਦੇ ਦੂ। ਜਿਹੜੇ ਬੁੜੀਆਂ ਨੂੰ ਕਿੱਥੇ ਦੇ ਦਊਗਾ? ਕਿੱਥੇ ਦੇ ਦਊਗਾ? ਜਿਹੜੇ ਬੁੜੀਆਂ ਨੂੰ ਕਿੱਥੇ ਜਾ। ਗੱਲ ਕਰਕੇ ਮੁੱਕ। ਹਾਂਜੀ ਜੀ। ਨੌਜਵਾਨਾਂ ਨੂੰ 40000 ਕਿੱਥੇ ਦੇ ਦਊ। ਗੁਰਪ੍ਰੀਤ ਸਿੰਘ ਜੀ। ਗੁਰਪ੍ਰੀਤ ਸਿੰਘ ਤੁਹਾਨੂੰ ਕੀ ਲੱਗਦਾ ਕਿ ਐਤਕੀ ਕਿਹੜੀ ਪਾਰਟੀ ਨੂੰ ਤੁਸੀਂ ਵੋਟਰ ਪਾ ਰਹੇ ਹੋ ਜਾਂ ਕਿਹੜੀ ਪਾਰਟੀ ਸਹੀ ਆ? ਵੇਖੋ ਹੁੰਦਾ ਵੀ ਅਕਾਲ ਜਿਹੜਾ ਪਹਿਲਾ ਵੋਟਾ ਪਾਈਆਂ ਤੁਸੀਂ ਕਿਹਨੂੰ ਪਾਈਆਂ ਸੀ ਪਹਿਲਾਂ ਵੀ ਕਾਲੀ ਦਾਲ ਨਹੀਂ ਪਾਈਆ ਅੱਛਾ ਛੱਡੋ ਨਾ ਵੋਟ ਨਹੀਂ ਪਾਈ ਹਾਂ ਹੁਣ ਵੀ ਕਾਲੀ ਦਾਲ ਕਾਲੀ ਦਾਲ ਕਮੇ ਚੰਗੇ ਲੱਗਦੇ ਤੁਹਾਨੂੰ ਬਸ ਪਹਿਲਾਂ ਤੋਂ ਹੀ ਪੁਰਾਣੀ ਪਾਰਟੀ ਆਪਣੀ ਕਾਲੀ ਦਾਲ ਗਰੀਬਾਂ ਨਾਲ ਖੜਦਾ ਹੈ ਬਾਪੂ ਵੀ ਕਾਲੀ ਦਾਲ ਚ ਹੀ ਬਸ ਆਪਾਂ ਹੀ ਕਾਲੀ ਦਾਲ ਚ ਹੀ ਹਾਂ ਬਸ ਇਹ ਤਾਂ ਦਾਦੇ ਪਰਦਾਦੇ ਵੀ ਕਾਲੀ ਦਾਲ ਚ ਹੀ ਸੀ ਜੀ ਪਹਿਲਾਂ ਤੋਂ ਉਹਨਾਂ ਦੇ ਮਾਗਰੀਆ ਉਹੋ ਕਰਦੇ ਆ ਫਿਰ ਜਾਣਾ ਪੈਂਦਾ ਬੱਚਿਆਂ